ਭਾਈ ਜੈਤਿਆ, ਕੋਈ ਬੋਲਿਆ? ਭਾਈ ਜੈਤੇ ਨੇ ਨੀਵੀਂ ਪਾ ਲਈ। ਭਾਈ ਜੈਤਾ ਕਹਿੰਦਾ, ਪਾਤਸ਼ਾਹ, ਕੋਈ ਨਹੀਂ ਬੋਲਿਆ। ਸੱਚੇ ਪਾਤਸ਼ਾਹ ਕਹਿੰਦੇ, ਔਰੰਗਜ਼ੇਬ ਬੋਲਿਆ? ਭਾਈ ਜੈਤਾ ਕਹਿੰਦਾ, ਹਾਂ ਮਹਾਰਾਜ, ਔਰੰਗਜ਼ੇਬ ਬੋਲਿਆ। ਉਹਨੇ ਆਖਿਆ, ਕੋਈ ਹੈ ਵਾਰਸ ਜਿਹੜਾ ਆਪਣੇ ਗੁਰੂ ਤੇਗ ਬਹਾਦਰ ਦਾ ਸੀਸ ਚੱਕੇ? ਪਾਤਸ਼ਾਹ, ਇੱਕ ਜਦੋਂ ਗੱਲ ਕਹੀ, ਕੋਈ ਨਹੀਂ ਅੱਗੇ ਵਧਿਆ। ਖੁਦਾ ਨੇ ਮੈਨੂੰ ਸੇਵਾ ਦਿੱਤੀ, ਮੈਂ ਸੇਵਾ ਲੈ ਕੇ ਆ ਗਿਆ। ਮੇਰੇ ਹਜ਼ੂਰ ਨੇ ਘੁੱਟ ਕੇ ਛਾਤੀ ਨਾਲ ਲਾ ਲਿਆ, ਆਖਿਆ, ਭਾਈ ਜੈਤਿਆ, ਰੰਗਰੇਟਾ ਗੁਰੂ ਕਾ ਬੇਟਾ। ਸੱਚੇ ਪਾਤਸ਼ਾਹ ਕਹਿੰਦੇ, ਭਾਈ ਜੈਤਿਆ, ਜਦੋਂ ਮੇਰੇ ਪਿਤਾ ਦਾ ਆਖਰੀ ਸਮਾਂ ਸੀ, ਮੈਂ ਨੌਂ ਸਾਲ ਦਾ ਸੀ, ਮੈਂ ਬਾਪ ਦੇ ਕੋਲ ਨਹੀਂ ਜਾ ਸਕਿਆ, ਮੈਂ ਬਾਪ ਦਾ ਅੰਤਮ ਸਮਾਂ ਨਹੀਂ ਸਾਂਭ ਸਕਿਆ। ਜੈਤਿਆ, ਤੂੰ ਮੇਰੇ ਬਾਪ ਦਾ ਅੰਤਮ ਸਮਾਂ ਸਾਂਭਿਆ ਹੈ।